ਏ ਪੁਲਿਸ ਵਾਲਿਆਂ ਨੇ ਲਵਾਰਿਸ ਦੱਸਦੇ ਆ ਉਹ ਲਵਾਰਿਸ ਨਹੀਂ ਅਰੇ ਦੋ ਬੱਚੇ ਮਾਰੇ ਬੱਚਿਆਂ ਨੇ ਕੀ ਆ ਕਹੀ ਆਈ ਦੀਕ ਦੇ ਰੇ ਨਾ ਮੇਰੇ ਤੇ ਭਰਾ ਦੇ ਮੁੰਡਿਆਂ ਨਾਲ ਆ ਕੇ ਆਪਣਾ ਚਾਚਾ ਲਮਕੇ ਲਿਆ ਅਜੇ ਤੱਕ ਪਰਚਾ ਦਰਜ ਨਹੀਂ ਆਇਆ ਜੀ ਉਹਦੇ ਛੋਟੇ ਛੋਟੇ ਤੋਂ ਬੱਚੇ ਨੇ ਜਲੰਧਰ ਰੋਡ ਢਾਬੇ ਤੋਂ ਕੰਮ ਕਰਦਾ لڑکا ਉਹ ਛੁੱਟੀ ਘਟਣ ਵਾਸਤੇ ਘਰ ਆਇਆ ਸੀ ਕਿਸੇ ਗੱਲ ਤੋਂ ਇਹ 100 200 ਰੁਪਏ ਲੈ ਕੇ ਪਿਛੇ ਵੇ ਬਵਾਦ ਹੋ ਗਿਆ ਉਹਨਾਂ ਲੋਕਾਂ ਨੇ ਉਹ ਤੇਜ ਸ਼ਰਾਬ ਵੇਚਣ ਵਾਲੇ ਮਾਫੀਏ ਨੇ ਉਹਨਾਂ ਤੇਜ ਧਾਰ ਹਥਿਆਰਾਂ ਨਾਲ ਮਾਰ ਦਿੱਤਾ ਕਿ ਮੇਰੇ ਪਤੀ ਦਾ ਕਤਲ ਕੀਤਾ ਆ ਉਹ ਸ਼ਰਾਬ ਪੀਣ ਗਿਆ ਜੜ ਵਾਲੋ ਨਾ ਪਾਨ ਕੇ ਨੂੰ ਮਾਰ ਦਿੱਤਾ ਉਹ ਨਾ ਸਰ ਵੀ ਉਹ ਦਾ ਪੜਿਆ ਨੂੰ ਸੰਗਲਾਣਾ ਬੰਨ ਕੇ ਲਾਸਾ ਪਾਈਆ ਮੇਰੇ ਦੋ ਬੱਚੇ ਆ ਮੈਂ ਕਿਤੇ ਜੇ ਮੇਰੇ ગામ ਢਾਕੜੀ ਮੈਂ ਕਿਤੇ ਜੇ ਮੈਂ ਵੀ ਉਹ ਨਾ ਵੀ ਤੇ ਹੀ ਮਾਰਨਾ ਇਹ ਕਿਦਾਂ ਦੀ ਘਟਨਾ ਹੈ ਤੁਹਾਨੂੰ ਕੋਈ ਪਤਾ ਲੱਗਾ ਇਹ ਕੱਲ੍ਹ ਆ ਜਾਮੀ ਸਾਡੇ 6:00 ਵਜੇ ਤਾਂ ਕਰੋ ਕਿ ਆਈ ਤਾਨੂੰ ਕਦੋਂ ਪਤਾ ਲੱਗਾ ਆਏ ਢੀਕਦੇ ਰਹੇ ਮੈਂ ਫੇਰੇ ਦੇ ਪ੍ਰਾ ਦੇ ਮੁੰਡਿਆਂ ਆ ਕੇ ਆਪਣਾ ਚਾਚਾ ਲੱਭ ਕੇ ਲਿਆ ਉਹ ਲੱਭ ਗਿਆ ਨੂੰ ਮਰਿਆ ਲੱਭਾਇਆ ਆ ਕਰਾਇਆ ਹੀ ਨਹੀਂ ਇਹ ਪੁਲਿਸ ਵਾਲਿਆਂ ਨੇ ਲਵਾਰਿਸ ਦੱਸਦੇ ਆ ਉਹ ਲਵਾਰਿਸ ਨਹੀਂ ਅਰੇ ਦੋ ਬੱਚੇ ਮਾਰੇ ਬੱਚਿਆ ਨੇ ਕੀ ਆ ਕਾਗੇ ਕੀ ਆਪਣੀ ਸਾਦ ਦੀ ਕੀਮਤ ਕਰਦੇ ਆਪਾਂ ਹੋ ਵੀ ਮਰਨਾ ਚਾਹੀਦੇ ਆਦਾ ਜਿੰਨਾ ਮਾਰਿਆ ਆ ਇਹਨੀ ਉਮਰ ਕਿੰਨੀ ਗਏ ਗੋ ਵੱਡੇ ਮਰੇ ਨਵੀਂ ਆਦਾ ਇਹ ਮਾਰ ਦਿੱਤਾ ਕਿੰਨੀ ਉਮਰ ਕਿੰਨੀ ਕੀਤੀ ਉਮਰਦਾਰੀ ਮੇਨੂੰ ਜੀ ਭਾਈ ਸਾਹਿਬ ਦਾ ਪਤਾ ਹੈ ਕੱਲ ਕਿਸੇ ਬੰਦੇ ਦਾ ਇੱਥੇ ਪਿੰਡ ਜੋੜੀਆਂ ਦੇ ਪਿੰਡ ਦਾ ਮੁੰਡੇ ਦਾ ਕਤਲ ਹੋ ਗਿਆ ਮਿੰਟੂ ਮਸੀਹ ਦਾ ਤੇ ਪਿੰਡ ਦੇ ਲੋਕ ਇਨਸਾਫ ਦੀ ਮੰਗ ਕਰ ਰਹੇ ਨੇ ਰਾਤ ਦਾ ਕਤਲ ਹੋਇਆ ਅਜੇ ਤੱਕ ਪਰਚਾ ਦਰਜ ਨਹੀਂ ਹੋਇਆ ਜੀ ਉਹਦੇ ਛੋਟੇ ਛੋਟੇ ਦੋ ਬੱਚੇ ਨੇ ਜਲੰਧਰ ਰੋਲ ਟਾਬੇ ਤੋਂ ਕੰਮ ਕਰਦਾ ਲੜਕਾ ਉਹ ਛੁੱਟੀ ਘਟਣ ਵਾਸਤੇ ਘਰ ਆਇਆ ਸੀ ਕਿਸੇ ਗੱਲ ਤੋਂ ਇਹ 100-200 ਰੁਪਏ ਲੈ ਕੇ ਪਿਛੇ ਵਿਵਾਦ ਹੋ ਗਿਆ ਉਹਨਾਂ ਲੋਕਾਂ ਨੇ ਉਹਨੂੰ ਤੇਜ ਸ਼ਰਾਬ ਵੇਚਣ ਵਾਲੇ ਮਾਫੀਏ ਨੇ ਉਹਨੂੰ ਤੇਜ ਹਥਿਆਰਾਂ ਨਾਲ ਮਾਰ ਦਿੱਤਾ ਤੇ ਪੁਲਿਸ ਕੋ ਇਨਸਾਫ ਕਰ ਰਹੀ ਸਾਰੇ ਪਿੰਡ ਵਾਲੇ ਤੁਸੀਂ ਦੇਖ ਰਹੇ ਹੋ ਇਕੱਠੇ ਹੋਏ ਪਏ ਨੇ ਧਰਨਾ ਲਾ ਕੇ ਬੈਠੇ ਆ ਅਜੇ ਤੱਕ ਇਨਸਾਫ ਨਹੀਂ ਮਿਲਿਆ ਨਾ ਪਰਚਾ ਦਰਜ ਹੋਇਆ ਜੀ ਕੀ ਇਹ ਕੋਈ ਰੰਜਿ ਕੀ ਮੈਨੂੰ ਉਥੇ ਲੈਣ ਕਿ ਕਿਹੜੇ ਪਿੰਡ ਆ ਕਿਹਦੇ ਨਾਲ ਕੋਣ ਆ ਹਾੜੂ ਵਾਲਾ ਹਰੂ ਨੇ ਉਹ ਬੰਦੇ ਜਿਹਨਾਂ ਕੋਲ ਉਹ ਸ਼ਰਾਬ ਦੇ ਮਾਫੀਆ ਨੇ ਜੀ ਅੱਛਾ ਜੀ ਦੇਸੀ ਸ਼ਰਾਬ ਦੇ ਮਾਫੀਆ ਨੇ ਤੇ ਸਰ ਉਹਨਾਂ ਮਾਰਿਆ ਲੱਗਦਾ ਤਾਂ ਹਾਂਜੀ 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 ਉਹ ਜਿਹੜਾ ਨਾਲ ਵਿਟਨੈਸ ਨਾਲ ਗਿਆ ਸੀ ਉਹ ਉਹ ਦੱਸ ਰਿਹਾ ਉਹਦੀ ਵਿਟਨੈਸ ਦੇ ਮੁਤਾਬਕ ਦੱਸ ਰਿਹਾ ਕਿ ਉਹਦੇ ਸਾਹਮਣੇ ਉਹਨਾਂ ਨੇ ਤੇਜ਼ ਧਾਰ ਨਾਲ ਮਾਰਿਆ ਨਾਲ ਤੁਸੀਂ ਡੈੱਡ ਬਡੀ ਦੀ ਦੇਖੀ ਨਹੀਂ ਅਸੀਂ ਨਹੀਂ ਦੇਖੀ ਜੀ ਅਸੀਂ ਉਹਦੇ ਫੋਟੋਆਂ ਦੇਖੀਆਂ ਜੀ ਉਹਦੀਆਂ ਕੀ ਫੋਟੋਆਂ ਤੋਂ ਕਿ ਲੱਗਦਾ ਫੋਟੋਆਂ ਦੇ ਤੇਜ਼ ਧਾਰ ਨਾਲ ਮੁਤਾਬਕ ਲੱਗਦਾ ਵੀ ਉਹਨੂੰ ਮਾਰਿਆ ਗਿਆ ਕਤਲ ਕੀਤਾ ਗਿਆ ਦਾ ਤੇ ਫਿਰ ਜਿੱਤ ਧਰਨਾ ਲਾਉਂਦੇ ਨੋਬਤ ਕੋ ਪਈ ਧਰਨਾ ਨੋਬਤ ਉਸ ਤਰ੍ਹਾਂ ਪਈ ਗਈ ਹੈ ਵੀ ਉਹਦਾ ਪਰਚਾ ਦਰਜ ਨਹੀਂ ਹੋ ਰਿਹਾ ਪੁਲਿਸ ਪ੍ਰਸ਼ਾਸਨ ਪਰਚਾ ਦਰਜ ਨਹੀਂ ਕਰ ਰਿਹਾ ਇਸ ਕਰਕੇ ਇਸ ਕਰਕੇ ਇਹਨਾਂ ਪਰਚਾ ਧਰਨਾ ਲਾਇਆ ਤੇ ਅਗਲੀ ਰਣਨੀਤੀ ਕੀ ਤੁਹਾਡੀ ਕੀ ਰਹੇਗੀ ਅਗਲੀ ਰਣਨੀਤੀ ਸਾਡੀ ਇਹੋ ਹੀ ਹੈ ਵੀ ਅਸੀਂ ਇਨਸਾਫ ਕਰਦੇ ਹਾਂ ਮੰਗ ਕਰਦੇ ਹਾਂ ਇਨਸਾਫ ਦੀ ਪ੍ਰਸ਼ਾਸਨ ਕੋਲ ਉਹਦੇ ਪਰਚਾ ਦਰਜ ਕੀਤਾ ਜਾਵੇ ਉਹਤੇ ਵਰਦੀ ਕਾਰਵਾਈ ਕੀਤੀ ਜਾਵੇ ਕੱਲ ਰਾਤੀ ਨੂੰ ਕਰੀਬ 10 ਵਜੇ ਨੂੰ ਇੱਕ ਹਸਪਤਾਲ ਤੋਂ ਚਿੱਠੀ ਮਿਲੀ ਸੀ ਇੱਕ ਮਿੰਟੂ ਸਿੰਘ ਦਾ ਬੰਦਾ ਹਸਪਤਾਲ ਵਿੱਚ ਆਇਆ ਜਿਹਦੀ ਡੈਥ ਹੋ ਗਈ ਆ ਅਸੀਂ ਉਹ ਤੇ ਕਾਰਵਾਈ ਕੀਤੀ ਸੀ ਕਾਰਵਾਈ ਕਰਕੇ ਉਹਦਾ ਪੋਸਟਮਾਨ ਨੂੰ ਕਰਨ ਲਈ ਭੇਜਿਆ ਸੀ ਅਸੀਂ ਸਰੇਮਦਾਈ ਦਾ ਇਹਨਾਂ ਦਾ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖਿਆ ਸੀਗਾ ਤੇ ਹੁਣ ਉਹ ਉਹਨਾਂ ਨੇ ਕੋਈ ਡਾਊਟ ਜਾਰੀ ਕੀਤਾ ਤੇ ਅਸੀਂ ਇਹਦੇ ਵਿੱਚ ਹੋਰ ਕੋਈ ਵਾਅਦਾ ਕਰਨਾ ਚਾਹੁੰਦੇ ਆ ਤੇ ਉਹਨਾਂ ਨੂੰ ਉਹਨਾਂ ਨੇ ਇਸ ਕਰਕੇ ਲਾਇਆ ਜਦੋਂ ਉਹਨਾਂ ਨੂੰ ਕਨਵੈਸ ਕਰ ਦਿੱਤਾ ਵਾ ਤੇ ਅਸੀਂ ਕਾਰਵਾਈ ਕਰਦੇ ਕਰ ਰਹੇ ਆ ਤੇ ਸਰਕੀਕ ਮਤਲਬ ਇਹਨਾਂ ਦਾ ਇਨਵੈਸਟੀਗੇਸ਼ਨ ਕਰ ਰਹੇ ਆ ਇਨਵੈਸਟੀਗੇਸ਼ਨ ਦੌਰਾਨ ਜੋ ਸਾਹਮਣੇ ਉਸ ਤਰੀਕੇ ਨਾਲ ਪੁਲਿਸ ਕਾਰਵਾਈ ਕੀਤੀ ਹੋਊਗੀ ਮੁਰਲੇ ਕਰਨ ਦਾ ਆਫਟਰ ਪੋਸਟਮਾਨ ਵੀ ਦੱਸਿਆ ਜਾ ਸਕਦਾ ਹੈ